ਜੇ ਖਾਣਾ ਆਪਾਂ ਸਹੀ ਤਰੀਕੇ ਖਾਵਾਂਗੇ ਤਾਂ ਅੰਮ੍ਰਿਤ ਆ, ਜੇ ਉਹਨੂੰ ਗਲਤ ਤਰੀਕੇ ਖਾਵਾਂਗੇ ਤਾਂ ਉਹ ਜ਼ਹਿਰ ਆ। ਉਹ ਇੱਕ ਡਾਕਟਰ ਬੀਬੀ ਹੈ ਜਿਹੜੀ ਗੋਰੀ, ਬਹੁਤ ਕੁਝ ਦੱਸਦੀ ਹੈ। ਉਹ ਕਹਿੰਦੇ ਵੀ ਹਜੇ ਤੱਕ ਸਾਇੰਸ ਇਹ ਨਹੀਂ ਸਿੱਧ ਕਰ ਸਕੀ ਵੀ ਫੈਟ ਨਾਲ ਹੀ ਹਾਰਟ ਅਟੈਕ ਹੁੰਦਾ ਕਿ ਨਹੀਂ ਹੁੰਦਾ। ਜਾਂ ਤਾਂ ਤੁਸੀਂ ਇਹ ਕਸਰਤਾਂ ਉਹੋ ਜਿਹੀਆਂ ਕਰੋ, ਸਿਹਤਾਂ ਉਹੋ ਜਿਹੀਆਂ ਰੱਖੋ, ਵਰਜਿਸ਼ਾਂ ਉਹੋ ਜਿਹੀਆਂ ਹੋਣ, ਜ਼ੋਰ ਵਾਲੇ ਕੰਮ ਹੋਣ, ਫਿਰ ਤੁਸੀਂ ਖਾਓ, ਤੁਹਾਨੂੰ ਮਿੱਠੇ ਨੇ ਕੁਝ ਨਹੀਂ ਕਹਿਣਾ। ਜਿੰਮ ਵਾਲੇ ਵੀ ਮਿੱਠੇ ਤੋਂ ਭੱਜੀ ਜਾਂਦੇ ਆ। ਸਾਡੀ ਵਾਰੀ ਆਹ ਕੋਈ ਥੋੜ੍ਹੀ ਸੀਗਾ, ਸਾਡੇ ਲਈ ਤਾਂ ਉਹ ਇੱਕ ਬੜੀ ਵਰਦਾਨ ਚੀਜ਼ ਹੁੰਦੀ ਹੈ। ਜਿਹੜੀ ਚੀਜ਼ ਦੀ ਤੁਹਾਡੇ ਸਰੀਰ ਨੂੰ ਲੋੜ ਆ, ਹਰ ਚੀਜ਼ ਕੁਦਰਤ ਨੇ ਬਣਾਈ ਆ, ਤੁਹਾਨੂੰ ਇਸੇ ਲਈ ਬਣਾਈ ਆ ਨਾ।
ਘਿਓ ਮੱਖਣ ਦੀ ਆਪਾਂ ਗੱਲ ਕਰ ਰਹੇ ਹਾਂ, ਪਰ ਅੱਜ ਕੱਲ੍ਹ ਨਾ ਜਿਹੜਾ ਥੋੜਾ ਜਿਹਾ ਅਹ, ਕਹਿ ਲਓ ਕਿ ਡਾਈਟ ਕੌਂਸ਼ੀਅਸ ਹੋ ਗਏ ਲੋਕ, ਜਿਹੜੇ ਕਹਿੰਦੇ ਆ ਜੀ ਅਸੀਂ ਮੋਟੇ ਹੋ ਜਾਂਦੇ ਆ, ਉਹ ਘਿਓ ਮੱਖਣ ਖਾਣਾ ਹੀ ਛੱਡ ਦਿੰਦੇ ਨੇ। ਕਿ ਇਹਦੇ ਨਾਲ ਕੀ ਮੋਟਾਪੇ ਤੇ ਵੀ ਅਸਰ ਪੈਂਦਾ ਕੋਈ?
ਇਹ ਡਿਪੈਂਡ ਕਰਦਾ ਜੀ ਉਹਨਾਂ ਦੀ ਡਾਈਟ ਤੇ, ਖਾਣ ਵਾਲਾ ਕਿਹੜੇ ਹਿਸਾਬ ਨਾਲ ਕਿਹੜੀ ਚੀਜ਼ ਕਿੱਦਾਂ ਖਾ ਰਿਹਾ ਵਾ। ਜੇ ਖਾਣਾ ਆਪਾਂ ਸਹੀ ਤਰੀਕੇ ਖਾਵਾਂਗੇ ਤਾਂ ਅੰਮ੍ਰਿਤ ਆ, ਜੇ ਉਹਨੂੰ ਗਲਤ ਤਰੀਕੇ ਖਾਵਾਂਗੇ ਤਾਂ ਉਹ ਜ਼ਹਿਰ ਆ। ਜੇ ਆਪਾਂ ਨਾਸ਼ਤੇ ਦੇ ਵਿੱਚ, ਜਿੱਦਾਂ ਹੁਣ ਮੈਂ ਹੀ ਆ, ਹੁਣ ਮੇਰਾ ਸਰੀਰ ਜਿਹੋ ਜਿਹਾ, ਜੇ ਮੈਂ ਕੌਲੀ ਭਰ ਕੇ ਮੱਖਣ ਦੀ ਖਾਣ ਲੱਗ ਜਾਂ ਤਾਂ ਫਿਰ ਲਈ ਮੇਰੇ ਲਈ ਉਹ ਜ਼ਹਿਰ ਆ। ਤੇ ਜੇ ਮੈਂ ਉਹਦਾ ਇੱਕ ਛੋਟਾ ਚਮਚਾ ਲੈਣਾ ਆ, ਹਨਾ, ਤੇ ਉਹ ਮੈਨੂੰ ਮੇਰੇ ਹਾਰਟ ਲਈ ਵੀ ਚੰਗਾ, ਮੇਰੀ ਸਿਹਤ ਲਈ ਵੀ ਚੰਗਾ। ਥੰਧਿਆਈ ਵੀ ਚਾਹੀਦੀ ਹੁੰਦੀ, ਫੈਟ ਵੀ ਜ਼ਰੂਰੀ ਹੁੰਦਾ ਆ।
ਹੂੰ ਹੂੰ
ਜਮਾ ਛੱਡ ਦੇਣਾ ਅੱਜ ਕੱਲ੍ਹ ਤਾਂ ਹੁਣ ਮੈਂ ਅੱਜ ਹੀ ਸਗੋਂ ਉਹ ਇੱਕ ਡਾਕਟਰ ਬੀਬੀ ਹੈ ਜਿਹੜੀ ਗੋਰੀ, ਬਹੁਤ ਕੁਝ ਦੱਸਦੀ ਹੈ। ਉਹ ਕਹਿੰਦੇ ਵੀ ਹਜੇ ਤੱਕ ਸਾਇੰਸ ਇਹ ਨਹੀਂ ਸਿੱਧ ਕਰ ਸਕੀ ਵੀ ਫੈਟ ਨਾਲ ਹੀ ਹਾਰਟ ਅਟੈਕ ਹੁੰਦਾ ਕਿ ਨਹੀਂ ਹੁੰਦਾ। ਤੇ ਆਪਾਂ ਮੈਂ ਮੈਂ ਇਹਦੀ ਇੰਨੀ ਡੈਪਥ ਵਿੱਚ ਨਹੀਂ ਜਾ ਸਕਦਾ, ਪਰ ਇਹ ਆ ਕਿ ਹਾਂ, ਕੋਈ ਵੀ ਚੀਜ਼ ਤੁਸੀਂ ਖਾਣੀ ਆ, ਉਹਨੂੰ ਇੱਕ ਸੀਮਤ ਅਵਸਥਾ 'ਚ ਖਾਓਗੇ, ਇੱਕ ਗਿਣੀ ਮਿਥੀ ਤੁਸੀਂ ਚੀਜ਼ ਲੈ ਕੇ ਖਾਓਗੇ ਕਿ ਇੰਨੀ ਮੇਰੀ ਸਿਹਤ ਨੂੰ ਲੋੜ ਆ, ਤਾਂ ਉਹ ਤੁਹਾਡੇ ਲਈ ਅੰਮ੍ਰਿਤ ਆ। Excess of everything is poison.
Normally ਤਾਂ ਆਪਾਂ ਗੱਲ ਕਰੀਏ, ਹੁਣ ਗੁਰਦੁਆਰਾ ਸਾਹਿਬ ਦੇ ਵਿੱਚ ਆਪਾਂ ਜਾਂਦੇ ਆ, ਉੱਥੇ ਦੇਗ ਮਿਲਦੀ ਹੈ।
ਹਾਂਜੀ,
ਕਈ ਜਣੇ ਤਾਂ ਉਹ ਵੀ ਕਹਿੰਦੇ ਨੇ ਕਿ ਨਹੀਂ ਵੀ ਮੈਂ ਵੀ ਡਾਈਟ ਤੇ ਆ, ਮੈਂ ਪਹਿਲਾਂ ਥੋੜੀ ਜਿਹੀ ਦੇ ਦਿਓ ਮੈਨੂੰ, ਮੈਂ ਪ੍ਰਸ਼ਾਦ ਨਹੀਂ ਛਕਣਾ ਹੈਗਾ।
ਮੈਂ ਉਹੀ ਤੁਹਾਨੂੰ ਦੱਸ ਰਿਹਾ ਕਿ ਜਿੱਦਾਂ ਹੁਣ ਮੈਨੂੰ ਤੁਹਾਡਾ ਤਾਂ ਪਤਾ ਨਹੀਂ, ਸਾਡੇ ਵਾਰੀ ਉਹ ਇੱਕ ਲੇਖ ਹੁੰਦਾ ਸੀ ਸਾਡੇ ਵੱਡੇ ਵਡੇਰੇ ਸੀਗਾ, ਸਾਡੇ ਵੱਡੇ ਵਡੇਰੇ, ਉਹ ਚ ਦੱਸਦੇ ਸੀਗੇ ਕਿ ਸਾਡੇ ਵੱਡੇ ਵਡੇਰੇ ਕਿੰਨੇ ਤਗੜੇ ਹੁੰਦੇ ਸੀ, ਠੀਕ ਹੈ ਨਾ, ਦੱਬ ਕੇ ਵਾਹ ਤੇ ਰੱਜ ਕੇ ਖਾ ਵਾਲਾ ਹਿਸਾਬ ਸੀਗਾ ਕਿ ਉਹਨਾਂ ਨੇ ਇੱਕ ਵਾਰੀ ਉਹਨਾਂ ਦੇ ਪਾਠ ਰਖਾਇਆ ਸੀ ਤੇ ਉਹ ਪੂਰਾ ਕੜਾਹਾ ਚਾਰ ਭਰਾ ਹੀ ਖਾ ਗਏ ਸੀਗੇ ਦੇਗ ਦਾ, ਤੇ ਮੁੜ ਕੇ ਉਹਨਾਂ ਨੂੰ ਵੀ ਕੋਈ ਪਤਾ ਹੀ ਨਹੀਂ ਵੀ ਕਿੱਥੇ ਗਿਆ।
ਸੀਗਾ ਚੈਪਟਰ।
ਜਾਂ ਤਾਂ ਤੁਸੀਂ ਇਹ ਕਸਰਤਾਂ ਉਹੋ ਜਿਹੀਆਂ ਕਰੋ, ਸਿਹਤਾਂ ਉਹੋ ਜਿਹੀਆਂ ਰੱਖੋ, ਵਰਜਿਸ਼ਾਂ ਉਹੋ ਜਿਹੀਆਂ ਹੋਣ, ਜ਼ੋਰ ਵਾਲੇ ਕੰਮ ਹੋਣ, ਫਿਰ ਤੁਸੀਂ ਖਾਓ, ਤੁਹਾਨੂੰ ਮਿੱਠੇ ਨੇ ਕੁਛ ਨਹੀਂ ਕਹਿਣਾ। ਅੱਜ ਤਾਂ ਲੋਕੀ ਮਿੱਠੇ ਮਿੱਠੇ ਤੋਂ ਭੱਜ ਲੈਂਦੇ ਆ, ਜਿਹੜੇ ਭੱਜਦੇ ਆ, ਜਿੰਮ ਵਾਲੇ ਵੀ ਮਿੱਠੇ ਤੋਂ ਭੱਜੀ ਜਾਂਦੇ ਆ। ਸਾਡੀ ਵਾਰੀ ਆਹ ਕੋਈ ਥੋੜ੍ਹੀ ਸੀਗਾ, ਸਾਡੇ ਲਈ ਤਾਂ ਉਹ ਇੱਕ ਬੜੀ ਵਰਦਾਨ ਚੀਜ਼ ਹੁੰਦੀ ਹੈ।
ਹੁਣ ਤਾਂ ਕਨਸੈਪਟ ਬਦਲ ਗਏ ਨੇ, ਲੋਕਾਂ ਦੀ ਸਿੱਖਿਅਤ ਹੀ ਨਹੀਂ ਹੋ ਰਹੇ, ਜੋ ਕੋਈ ਕਹਿ ਦਿੰਦਾ ਉਹੀ ਮੰਨ ਲੈਂਦੇ ਆ। ਕੋਈ ਸਟੱਡੀ ਨਹੀਂ, ਕੋਈ ਸਿੱਖਣਾ ਹੀ ਨਹੀਂ, ਕੋਈ ਪੜ੍ਹਨਾ ਹੀ ਨਹੀਂ। ਜੇ ਇੱਕ ਇੱਕ ਆਪੂ ਇੱਕ ਐਕਸਟੈਂਟ ਹੁੰਦੀ ਆ, ਕਿਸੇ ਚੀਜ਼ ਦੀ ਵੀ ਲਿਮਟ ਹੁੰਦੀ ਆ। ਮਿੱਠਾ ਤੁਸੀਂ ਖਾਓਗੇ ਜੇ ਤੁਹਾਨੂੰ, ਹੁਣ ਮੈਂ ਇੱਕ ਮਜ਼ਦੂਰ ਆ, ਇੱਕ ਮੰਡੀ 'ਚ ਮਜ਼ਦੂਰ ਲੱਗਾ, ਮਿਹਨਤਾਂ ਕਰ ਰਿਹਾ, ਹੁਣ ਤੇ ਆਪਾਂ ਸੜਕਾਂ ਤੇ ਛਬੀਲਾਂ ਅੱਜ ਦੀਆਂ ਥੋੜੀ ਲਗਾ ਰਹੇ।
ਹੂੰ।
ਆਪਾਂ ਛਬੀਲਾਂ ਗੁਰੂ ਕਾਲ ਤੋਂ ਲਾਉਂਦੇ ਪਏ ਆ ਸ਼ਰਧਾ ਵਜੋਂ। ਤੇ ਮਿੱਠੇ ਪਾਣੀ ਦੀ ਛਬੀਲ ਕਿਉਂ ਲੱਗਦੀ? ਕਿ ਬੰਦੇ ਦੇ ਅੰਦਰੋਂ ਕਮਜ਼ੋਰੀ ਹੋ ਜਾਂਦੀ ਹੈ ਧੁੱਪੇ ਫਿਰ ਫਿਰ ਕੇ ਜਾਂ ਮਿਹਨਤਾਂ ਕਰ ਕਰਕੇ, ਅਗਲੇ ਦੇ ਅੰਦਰ ਉਹ ਸੱਤ ਮੁੱਕ ਜਾਂਦਾ, ਉਹ ਮਿੱਠਾ ਹੀ ਪੂਰਾ ਕਰਦਾ ਉਹਨਾਂ ਨੂੰ।
ਹੂੰ।
ਮੈਂ ਨਹੀਂ ਕਹਿ ਰਿਹਾ ਕਿ ਤੁਸੀਂ ਮਿੱਠਾ ਖਾਓ, ਪਰ ਮੈਂ ਇੱਕ ਉੱਦਾਂ ਗੱਲ ਕਰ ਰਿਹਾ ਕਿ ਇਹ ਤਾਂ ਧਾਰਨਾ ਬਣਾ ਲਈ। ਜਿਹੜੀ ਚੀਜ਼ ਦੀ ਤੁਹਾਡੇ ਸਰੀਰ ਨੂੰ ਲੋੜ ਆ, ਹਰ ਚੀਜ਼ ਕੁਦਰਤ ਨੇ ਬਣਾਈ ਆ, ਤੁਹਾਨੂੰ ਇਸੇ ਲਈ ਬਣਾਈ ਆ ਨਾ। ਜੇ ਦੇਗ ਦੇਗ ਵਿੱਚ ਮਿੱਠਾ ਹੀ ਪੈਂਦਾ, ਕੜਾਹ ਪ੍ਰਸ਼ਾਦ ਦੀ ਦੇਗ ਆ, ਮਿੱਠਾ ਹੀ ਪੈਂਦਾ ਨਾ।
ਬਿਲਕੁਲ ਬਿਲਕੁਲ।
ਤੇ ਗੁਰੂ ਘਰ ਹਰ ਕੋਈ ਸਮਾਗਮ ਤੋਂ ਬਿਨਾਂ, ਦੇਗ ਤੋਂ ਬਿਨਾਂ ਤਾਂ ਕੰਪਲੀਟ ਹੁੰਦਾ ਨਹੀਂ, ਹਨਾ? ਤੁਸੀਂ ਆਪਣੇ ਸਰੀਰਾਂ ਦੇ ਲੈਵਲ ਉਸ ਚੱਕ ਢੰਗ ਦੇ ਰੱਖੋ। ਆਪਣੀਆਂ ਵਰਜਿਸ਼ਾਂ ਆਪਣੀਆਂ ਕਰਨੀਆਂ ਛੱਡੀਆਂ ਹੋਈਆਂ, ਆਪਾਂ ਐਕਸਰਸਾਈਜ਼ ਕਰਨੀ ਛੱਡੀ ਹੋਈ ਆ। ਮੈਂ ਤਾਂ ਇਹਨੂੰ ਵੀ ਕਹਿਣਾ, ਹੁਣ ਬੀਬੀ ਨੂੰ ਮੈਂ ਹੁਣ ਮੈਂ ਕਹਿ ਰਿਹਾ ਕਿ ਮੇਰੇ ਨਾਲ ਸਾਈਕਲਿੰਗ ਕਰਿਆ ਕਰ, ਆਪਾਂ ਕਰ ਵੀ ਲੈਂਦੇ ਆ, ਪਰ ਹੁਣ ਬਹਾਨੇ ਹੀ ਬਹੁਤ ਨੇ। ਮੈਂ ਤਾਂ ਫਿਰ ਜਿੰਮ ਲੱਗ ਗਿਆ, ਮੈਂ ਸਾਈਕਲਿੰਗ ਵੀ। ਹੁਣ ਤਾਂ ਆਪਾਂ ਤਾਂ ਆਪਣੇ ਆਪ ਨੂੰ ਸੈੱਟ ਰੱਖਣਾ ਕਿ ਹੁਣ ਅਠੱਤੀ ਦੇ ਹੋ ਗਏ ਆ, ਗਾਂਹ ਦੀ ਲਾਈਫ ਬੁਢੇਪਾ ਨੇੜੇ ਨੇੜੇ ਆ ਜਾਣਾ, ਫੇਰ ਨਹੀਂ ਸੰਭਲਿਆ ਜਾਣਾ। ਹੁਣ ਚਾਲੀਆਂ ਤੋਂ ਪਹਿਲੇ ਪਹਿਲੇ ਆਪਣੇ ਆਪ ਨੂੰ ਸੈੱਟ ਕਰ ਲਓ, ਸਾਰਿਆਂ ਨੂੰ ਹੀ ਸਲਾਹ ਆ। ਤੀਹ ਤੱਕ ਸਰੀਰ ਤਾਂ ਤੁਹਾਡਾ ਅੰਮ੍ਰਿਤ ਹੁੰਦਾ, ਤੁਹਾਡਾ ਸਰੀਰ ਹੀ ਇਹੋ ਜਿਹੀ ਕੈਪੇਬਿਲਿਟੀ ਹੁੰਦੀ। ਤੀਹ ਸਾਲ ਦੀ ਉਮਰ ਤੱਕ ਤਾਂ ਬੰਦਾ ਲੱਕੜ ਪੱਥਰ ਸਭ ਹਜਮ ਕਰੀ ਜਾਂਦਾ। ਜਦੋਂ ਤੀਹ ਤੋਂ ਬਾਅਦ ਤੁਹਾਡੇ ਹਾਰਮੋਨਸ ਚੇਂਜ ਹੋ ਜਾਂਦੇ ਆ ਜਾਂ ਜਰਾ ਵੱਲ ਬੁਢਾਪੇ ਵਾਲੇ ਪਾਸੇ ਸਰੀਰ ਜਾਣਾ ਸ਼ੁਰੂ ਕਰਦਾ, ਤੇ ਫਿਰ ਤੁਹਾਨੂੰ ਪਤਾ ਲੱਗਦਾ ਕਿ ਹੁਣ ਆਹ ਚੀਜ਼ ਸੰਯਮ ਨਾਲ ਖਾਣੀ ਆ, ਆਹ ਐਕਸਰਸਾਈਜ਼ ਕਰਨੀ ਆ। ਇਹ ਚੀਜ਼ਾਂ ਤੁਹਾਡੇ ਲਈ ਬਹੁਤ ਮੈਟਰ ਕਰਦੀਆਂ, ਐਕਸਰਸਾਈਜ਼ ਬਹੁਤ ਜ਼ਰੂਰੀ।